ਨਾਲ ਲਾਉਂਦਾ ਤਾਂ ਕੇਵਲ ਪਿਆਰ ਕਰਨ ਵਾਲਿਆਂ ਨੂੰ, ਜਿਹੜੇ ਅੰਦਰੋਂ ਪ੍ਰੀਤ ਕਰਦੇ ਨੇ। ਪਿਆਰ ਤੇ ਅਸੀਂ ਵੀ ਕਰਦੇ ਹਾਂ, ਪਰ ਸਾਡੇ ਪਿਆਰ ਬਾਹਰੀ ਨੇ, ਅੰਦਰੂਨੀ ਪ੍ਰੇਮ ਨਹੀਂ ਬਣਿਆ। ਆਖੋ ਸਤਨਾਮ ਅਸੀਂ ਉੱਪਰੋਂ ਉੱਪਰੋਂ ਤੇ ਸਿੱਖ ਆਂ, ਵਿੱਚੋਂ ਸਿੱਖ ਨਹੀਂ।
ਸ੍ਰੀ ਵਾਹਿਗੁਰੂ।
ਅਸੀਂ ਉੱਪਰੋਂ ਉੱਪਰੋਂ ਸਿੱਖੀ ਦਾ ਦਿਖਾਵਾ ਕਰਨ ਵਾਲੇ ਆ। ਅਸੀਂ ਜੀ ਬਹੁਤ ਵੱਡੇ ਸਿੱਖ ਹਾਂ, ਪਰ ਅੰਦਰ ਸਾਡੇ ਕੁਝ ਨਹੀਂ। ਚਿੱਟੇ ਜਿਨ ਕੇ ਕੱਪੜੇ, ਮੈਲੇ ਚਿੱਤ ਕਠੋਰ। ਚਿੱਟੇ ਕੱਪੜਿਆਂ ਤੋਂ ਜੱਜ ਨਾ ਕਰਿਓ ਵੀ ਜੀ ਇਹ ਬਹੁਤ ਵੱਡਾ ਸੰਤ ਹੈ, ਇਹ ਬਹੁਤ ਵੱਡਾ ਮਹਾਂਪੁਰਖ ਹੋਏਗਾ। ਜਿਨ੍ਹਾਂ ਦੇ ਕੱਪੜੇ ਚਿੱਟੇ ਨੇ, ਚਿੱਤ ਬਹੁਤ ਮੈਲੇ ਨੇ, ਬਹੁਤ ਮੈਲੇ। ਮੈਂ ਬੇਨਤੀ ਕਰ ਰਿਹਾ ਸੀ, ਸਾਡੀ ਜਿਹੜੀ ਸਿੱਖੀ ਹੈ, ਉੱਪਰਲੀ ਸਿੱਖੀ ਰਹਿ ਗਈ ਹੈ ਬਸ। ਕੇਵਲ ਸਾਡੇ ਕੋਲ ਲੋਕ ਦਿਖਾਵਾ ਹੈ। ਲੋਕਾਂ ਨੂੰ ਦਿਖਾਉਣ ਵਾਸਤੇ 4.5 ਫੁੱਟੀ ਉੱਤੋਂ ਦੀ ਪਾਈ ਹੈ ਸ੍ਰੀ ਸਾਹਿਬ। ਦੇਖੋ, ਲੋਕਾਂ ਨੂੰ ਦਿਖਾਉਣ ਵਾਸਤੇ ਉੱਤੋਂ ਦੀ ਪਾਈ ਹੈ, ਮੈਂ ਜੀ ਬਹੁਤ ਵੱਡਾ ਸਿੱਖ ਹਾਂ। ਤੇ ਜਦੋਂ ਹੋਰ ਕੋਲੇ ਜਾਣਾ ਹੋਵੇ, ਜਾਣਾ ਹੋਵੇ ਸਿਰ ਘੁਮਾਉਣ ਵਾਲੇ ਕੋਲ, ਤੇ ਥੱਲੇ ਦੀ। ਆਖੋ ਸਤਨਾਮ ਆਹ ਸਿੱਖੀ ਰਹਿ ਗਈ ਹੈ ਬਸ।
ਵਾਹਿਗੁਰੂ ਜੀ।
ਇੱਥੇ ਕੁ ਆ ਕੇ ਤੁਹਾਡੀ ਸਿੱਖੀ ਖੜ ਗਈ ਹੈ। ਉਹ ਪਿਆਰ ਵਾਲਿਓ, ਪੂਰਾ ਗੁਰੂ ਤੁਹਾਡੇ ਕੋਲ, ਫਿਰ ਵੀ ਤੁਹਾਨੂੰ ਹੋਰ ਕੋਲੇ ਜਾਣਾ ਪਵੇ, ਸ਼ਰਮ ਵਾਲੀ ਗੱਲ ਹੈ। ਤੁਹਾਡੇ ਕੋਲ ਤੇ ਪੂਰਾ ਹੈ। ਆਜੋ ਚਰਨੀਂ ਡਿੱਗ ਪਓ ਆ ਕੇ, ਮਾਲਕਾ ਤੇਰੇ ਦਰ ਤੇ ਆਇਆ, ਤੇਰੇ ਜੋਗਾ, ਮੇਰੀ ਗਰੀਬ ਦੀ ਬਾਂਹ ਫੜ ਲੈ।